ਅੱਜ ਅ, ਕਮੇਟੀ ਘਰ ਗੁਰਦਾਸਪੁਰ ਵੱਲੋਂ ਅ, ਪ੍ਰੈਜ਼ੀਡੈਂਟ ਬਲਜੀਤ ਸਿੰਘ ਪਾਹੜਾ, ਸਾਰੇ ਐਮਸੀ ਸਾਹਿਬਾਨ ਔਰ ਸਮੁੱਚੇ ਸਟਾਫ ਨੇ ਅ, ਰਲ ਕੇ ਹਰ ਸਾਲ ਦੀ ਤਰ੍ਹਾਂ ਨਵੇਂ ਸਾਲ ਦੇ ਪਹਿਲੇ ਦਿਨ ਇਹ ਗੁਰੂ ਮਹਾਰਾਜ ਦੇ ਅ, ਪ੍ਰਕਾਸ਼ ਦਫ਼ਤਰ 'ਚ ਕਰਵਾ ਕੇ ਅ, ਸੁਖਮਨੀ ਸਾਹਿਬ ਦਾ ਜਾਪ ਜਿਹੜਾ ਕੀਤਾ ਗਿਆ ਔਰ ਅੱਜ ਸੰਗਤਾਂ ਨੂੰ ਉਸ ਤੋਂ ਬਾਅਦ ਗੁਰੂ ਕਾ ਲੰਗਰ ਵਰਤਾਇਆ ਗਿਆ। ਔਰ ਮੈਂ ਅ, ਇਸ ਨਵੇਂ ਸਾਲ ਦੇ ਅ, ਸ਼ੁਭ ਦਿਹਾੜੇ ਤੇ ਸਾਰੇ ਗੁਰਦਾਸਪੁਰ ਵਾਸੀਆਂ ਨੂੰ, ਸਮੁੱਚੇ ਜਿੱਥੇ ਜਿੱਥੇ ਵੀ ਸਾਰੀ ਦੁਨੀਆ ਦੇ ਲੋਕ ਵਸਦੇ ਨੇ, ਉਹਨਾਂ ਨੂੰ ਵਧਾਈਆਂ ਦਿੰਦਾ ਕਿ ਸੱਚੇ ਪਾਤਸ਼ਾਹ ਆਪਣਾ ਮਿਹਰ ਭਰਿਆ ਹੱਥ ਰੱਖਣ ਸਮੁੱਚੇ ਪਰਿਵਾਰਾਂ ਤੇ ਔਰ ਚੜ੍ਹਦੀ ਕਲਾ ਬਖਸ਼ਣ ਤੇ ਲੰਮੀਆਂ ਆਯੂ ਸਾਰਿਆਂ ਨੂੰ ਬਖਸ਼ਣ ਪ੍ਰਮਾਤਮਾ। ਅ, ਨਵੇਂ ਸਾਲ ਦੀ ਇੱਕ ਵਾਰ ਫੇਰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਮੁਬਾਰਕ।
ਹਾਂਜੀ ਸਰ, ਡਾਕਟਰ ਜਿਹੜਾ ਸੁਖਮਨੀ ਸਾਹਿਬ ਦੇ ਪਾਠ ਕਰਵਾਇਆ ਗਿਆ, ਉਹਦੇ ਬਾਰੇ।
ਬਿਲਕੁਲ ਜੀ, ਅੱਜ ਨਵੇਂ ਸਾਲ ਦੇ ਪਹਿਲੇ ਦਿਨ ਜਿਹੜਾ ਹਰ ਸਾਲ ਦੀ ਤਰ੍ਹਾਂ ਨਗਰ ਕੌਂਸਲ ਦੇ ਸਮੂਹ ਸਟਾਫ ਤੇ ਕੌਂਸਲਰਾਂ ਦੇ ਸਹਿਯੋਗ ਦੇ ਨਾਲ ਅੱਜ ਨਗਰ ਕੌਂਸਲ ਦਫ਼ਤਰ ਵਿਖੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਕਰਵਾਏ ਨੇ ਤੇ ਉਪਰੰਤ ਭੋਗ ਪਾਏ ਨੇ, ਲੰਗਰ ਲਗਾਇਆ ਗਿਆ। ਇਹ ਹਰ ਸਾਲ ਕਰਵਾਈ ਦਾ, ਕਿਉਂਕਿ ਜੋ ਪਹਿਲਾ ਸਾਲ ਜਿਹੜਾ ਉਹ ਵੀ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਵਧੀਆ ਨਗਰ ਇੱਥੇ ਮਿਹਰ ਭਰਿਆ ਹੱਥ ਰਿਹਾ ਨਗਰ ਕੌਂਸਲ ਤੇ। ਹੁਣ ਨਵੇਂ ਸਾਲ ਦੀ ਸ਼ੁਰੂਆਤ ਤੇ ਆਪਾਂ ਹਰ ਸਾਲ ਗੁਰੂ ਮਹਾਰਾਜ ਦਾ ਓਟ ਆਸਰਾ ਲੈਣ ਲਈ ਸੁਖਮਨੀ ਸਾਹਿਬ ਦਾ ਪਾਠ ਕਰਾਈਦਾ, ਉਹਦੇ ਸਬੰਧ 'ਚ ਅੱਜ ਇੱਥੇ ਪ੍ਰੋਗਰਾਮ ਕਰਵਾਇਆ ਗਿਆ।